ਆਪਣੇ ਪੀਸੀ ਸ਼ੁਰੂ ਕੀਏ। ਕਲੀਅਰਾ ਥੋੜਾ ਇੱਧਰ ਕਰ ਲੋਗੇ। ਰਾਠੇ। ਬਾਈ ਰੌਣਕ ਇੱਕ ਵਾਰੀ ਕਰੋ ਯਾਰ ਤੁਸੀਂ ਕਰੋ ਜੀ ਸ਼ੁਰੂ ਕਰੋ। ਸਰਕਾ ਸ਼ੁਰੂ ਕਰੋ। ਮੈਂ ਅੱਜ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕਰੈਟਿਕ ਰਾਈਟ ਬਚਾਉਣ ਵਾਸਤੇ ਮੈਂ ਉਹਨਾਂ ਕੋਈ ਇਸ ਗੱਲ ਦੀ ਪਰਸਨਲ ਲੇਤੇ ਮਾਫੀ ਮੰਗਾਗਾ ਕਿ ਮੈਂ ਲੇਟ ਪਹੁੰਚਿਆ। ਸਾਡਾ ਦਿਲ, ਸਾਡਾ ਦਿਮਾਗ, ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਆ ਰਹੇ ਨੇ ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਅਲੂਮਨਾ ਹੈ ਗ੍ਰੈਜੂਏਸ਼ਨ ਮੈਂ ਇਥੋਂ ਕੀਤੀ ਡੇਡ ਸਾਲ ਪਹਿਲੇ ਮੈਨੂੰ ਯਾਦ ਹੈ ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ ਉਦੋਂ ਮੈਂ ਸਿੰਡੀਕੇਟ ਤੇ ਸੈਨੇਟਰ ਹੋਏ ਆਪਣੇ ਕੰਟਰੋਲ ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ ਉਦੋਂ ਮੈਂ ਖੁਦ ਇੱਥੇ ਆਇਆ ਸੀ ਸਾਰਨੋਂ ਪਹਿਲੇ ਪੋਲਿਟਿਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ ਮੈਨੂੰ ਯਾਦ ਹੈ ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲਿਟਿਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਹਾਂ। ਹਾਂਜੀ ਅੱਜ ਸਾਰਿਆਂ ਨੂੰ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂ। ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ। ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ ਪੋਲਿਟਿਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ ਐਕਟਰਸ ਵੀ ਆਏ ਨੇ, ਸਿੰਗਰਸ ਵੀ ਆਏ ਨੇ, ਵੱਖ-ਵੱਖ ਜਗ੍ਹਾ ਤੇ لوگ ایتھے پہنچے نے دیر آئی درست آئی جڑا فیصلہ سرکار نے کیتا او ایجنڈا جڑا ਭਾਜਪਦ او انفرਸ਼ਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ دیر ਬਾਅਦ ਸੇ ਮੈਂ ਸਮਝਣਾ ਇਟ ਇਜ਼ ਨਾਟ ਫਾਈਨਲ ਇਹ ਥੋੜੀ دیر ਬਾਅਦ ਸੇ ਇਹਨਾਂ ਨੇ ਪੈਰ ਪਿੱਛੇ ਖਿੱਚੇ ਇਹ ਟੈਕਟੀਕਲ ਰਿਟਰੀਟ ਇਹ ਪਰਮਨੈਂਟ ਰਿਟਰੀਟ ਤੇ ਵਾਪਸੀ ਨਹੀਂ ਇਟ ਟੈਕਟੀਕਲ ਰਿਟਰੀਟ ਹੈ ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੰਨੇ ਨਹੀਂ ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿਮ ਸਾਰੇ ਪੰਜਾਬ ਦੇ ਵਿੱਚ ਚਲਾਨੀ ਪਏਗੀ ਕਿਉਂਕਿ ਇਹ ਜਿਸਨੂੰ ਲਾਸਟ ਪੋਸਟ ਕਿਹਾ ਜਾਂਦਾ ਹੈ ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਜਪਾ ਦੀ ਧਿਆਰ ਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ ਪਾਰਟੀਸ਼ਨ ਤੋਂ ਬਾਅਦ ਇਹ ਸੋਲਣ ਆਈ 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ ਉਹ ਸੀ ਆਟੋਨੋਮੀ ਦਾ ਇਹ ਸੀ ਕਿ ਇਥੋਂ ਜਿਹੜੇ ਸਾਡੇ ਇਥੋਂ ਦਾ ਸਟਾਫ ਹੈ ਅਕੈਡਮਿਕ ਫਰੀडम ਦਾ ਸੀ ਤੇ ਡਿਬੇਟ ਦਾ ਸੀ ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨ ਤੇ ਯੂਨੀਵਰਸਿਟੀ ਬਣੀ ਇੱਕ ਆਟੋਨੋਮੀ ਹੋਏਗੀ ਸਟੂਡੈਂਟਸ ਦੇ ਕੋਲ ਇੱਕ ਅਕੈਡਮਿਕ ਫਰੀडम ਹੋਏਗੀ ਪੜਾਉਣ ਵਾਲਿਆਂ ਦੇ ਕੋਲ ਇੱਕ ਡਿਬੇਟ ਹੋਏਗੀ ਜਿਵੇਂ ਅੱਜ ਅਸੀਂ ਬੈਠੇ ਆ ਡਿਬੇਟ ਕਰਦੇ ਪੰਜਾਬ ਦਾ ਕਰਦਾਰ ਵੀ ਹੈ ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਨੇ ਆਪ ਮਾਨਸ ਕੀ ਜਪ ਸਭ ਇੱਕ ਹੀ ਪਛਾਨ ਉਹ ਹਮੇਸ਼ਾ ਇੱਕ ਗੱਲ ਕੀਤੀ ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ ਤੋਂ ਇਸ ਗੱਲ ਕਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ ਜੇ ਐਸਾ ਇਸ ਤਰ੍ਹਾਂ ਇਹਨਾਂ ਦਾ ਕਬਜ਼ਾ ਹੋਗਾ ਜਿਹਾ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲਰ ਹੈ ਇਸ ਤਰ੍ਹਾਂ ਹੀ ਗੁਰਨਾਨਕ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ ਚ ਬਣੀ ਹੈ ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ ਤੇ ਜਿਹੜੇ ਚਾਂਸਲਰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹਨ ਇੱਥੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ ਬਟ ਉੱਥੋਂ ਤੱਕ ਵੀ ਆਰਐਸਐਸ ਨੇ ਆਪਣਾ ਠੀਕ ਹੈ ਇੱਕ ਸਾਡੀ ਸਾਡਾ ਭਰਾ ਹੀ ਹੈ ਉਹਦੀ ਦਿਖ ਰਿਕ ਤੇ ਸਾਡੇ ਵਰਗੀ ਹੈ ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ ਮੋਸਟ ਪਬਲਿਕ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ভাইস ਚਾਂਸਲਰ ਸਾਹਿਬ ਥੱਲੇ ਬੈਠੇ ਨੇ ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਹੋਤੇ ਹੈ ਸ ਪ੍ਰਾਈਵੇਟ ਯੂਨੀਵਰਸਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲ ਲਵਾਉਣੇ ਸ਼ੁਰੂ ਕਰ ਦਿੱਤੇ ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ ਫਿਰ ਆਇਸਾ ਆਇਸਾ ਇਹ ਸਿਲੇਬਸ ਬਦਲ ਜਿਹੜਾ ਸਾਡਾ ਇਤਿਹਾਸ ਹੈ ਉਹ ਆਇਸਾ ਹਿਸਾਬ ਬਦਲਿਆ ਜਾਏ ਉਹਨੂੰ ਰੀਰਾਈਟ ਕੀਤਾ ਜਾਵੇ ਨੌਜਵਾਨ ਬੱਚੇ ਤੇ ਜੋ ਕੁਝ ਪੜਨਗੇ ਉਹੀ ਉਹਨਾਂ ਤੇ ਅਸਰ ਹੋਏਗਾ ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਮੈਨੂੰ ਪੂਰਨ ਨਫੀਤ ਹੈ ਸਾਰਾ ਪੰਜਾਬ ਇਕੱਠਾ ਹੋਏਗਾ ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋ ਤੋ ਅਸੀਂ ਸਟੂਡੈਂਟਸ ਦੇ ਨਾਲ ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ ভাইস ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗਵਰਨਰ ਆਫ ਪੰਜਾਬ ਤੋਂ ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਧਰਨਾ ਰੱਖਿਆ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ ਆਣਾ ਚਾਹੁੰਦੇ ਨੇ ਕੋਈ ਆਰਟਿਸਟ ਆਣਾ ਚਾਹੁੰਦੇ ਨੇ ਕੁਝ ਅਧਾਰਨ ਸਾਡੇ ਪੰਜਾਬੀ ਮੇਰੇ ਪ੍ਰਾ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ ਕਿਸੇ ਨਾਲ ਧੱਕਾ ਨਾ ਕੀਤਾ ਜਾਏ ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁਲ ਹਾਂ ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਐਹੋਜਾ ਮੀਨਸ ਅਪਣਾਣਾ ਚਾਹਨੇ ਆ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹਨੇ ਆ ਸੋ ਇਹੋ ਜਿਹਾ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਕਿ ਮੈਂ ਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ ਪੰਜਾਬ ਨਾਲ ਵੀ ਗੱਲ ਕਰਾਂਗਾ ਉਹਨਾਂ ਨੂੰ ਰਿਕਵੈਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ ਪੰਜਾਬ 'ਚ ਫੈਲੇ ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ ਜਿਹੜੀ ਬਹੁਤ ਭਾਰੀ ਅਨਰੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ ਕਿਉਂਕਿ ਮੈਂ ਵੀ ਅਲੂਮਨਾਇ ਐ ਤੋਂ ਤਾਂ ਮੈਂ ਮੰਗ ਕਰੂੰਗਾ ਕਿ 1.5 ਸਾਲ ਤੋਂ ਇਹਦੀ ਟਰਮ ਆਲਰੇਡੀ ਐ ਸੈਨੇਟ ਦੀ ਤਕਰੀਬਨ 1 ਸਾਲ ਪਹਿਲੇ ਸਵਾ ਸਾਲ ਤੋਂ ਮੁੱਕ ਚੁੱਕੀ ਇਮੀਡੀਏਟਲੀ ਇਹਨਾਂ ਦੀ ਕੋ ਮੰਗ ਹੈ ਕਿ ਤੁਸੀਂ ਆਪਣੇ ਨਾਪਾਕ ਰਾਦੇ ਤੁਹਾਡੇ ਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੁਣ ਵੀ ਨਹੀਂ ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ ਕਿਉਂਕਿ ਇਹਦੀਆਂ ਵੋਟਾਂ ਬਣਨ ਵਾਸਤੇ ਵੀ ਸਾਰੇ ਕੰਮ ਵਾਸਤੇ ਵੀ ਮਿਨਿਮਮ 6 ਮਹੀਨੇ ਦਾ ਟਾਈਮ ਚਾਹੀਦਾ ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰ ਦਿੰਦੇ ਨਵੇਂ ਸਰ ਬੋਟਾਂ ਬੰਦੀਆਂ ਬਾਕੀ ਚੀਜ਼ਾਂ ਜਿਹੜੀਆਂ ਨੇ ਸੋ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵਿੱਚ ਇੱਥੇ ਆਇਆ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਯਰਐਸਐਸ ਤੇ ਬੀਜੇਪੀ ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ ਇਹ ਵੀ ਇੱਕ ਡੈਮੋਕਰੈਟਿਕ ਦੇਸ਼ ਦੇ ਵਿੱਚ ਡੈਮੋਕਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਸ ਸਮੇਂ ਐ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇੰਡਾਇਰੈਕਟ ਕਬਜ਼ਾ ਜਤਾਨਾ ਚਾਹੁੰਦਾ ਯੂਨੀਵਰਸਿਟੀਆਂ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰ ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ ਉਹ ਚਾਹੇ ਯੂਨੀਵਰਸਿਟੀਆਂ ਦੇ ਵਿੱਚ ਤੇ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ ਠੀਕ ਹੈ ਡਾਇਓਲੋਜੀ ਫਾਲੋ ਕਰਨੀ ਤੁਸੀਂ ਕਰ ਜਾ ਕੇ ਜੋ ਮਰਜ਼ੀ ਕਰੋ ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰ ਹੈ ਜੋ ਇੱਕ ਪਰਟੀਕਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ ਜਿਹੜਾ ਦੇਸ਼ ਦੀ ਇਕਤਾ ਅਤੇ ਪੰਜਾਬ ਦੀ ਅਖੰਡਤਾ ਵਾਸਤੇ ਦੇਸ਼ ਤੇ ਪੰਜਾਬ ਦੀ ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਹੈ ਸੋ ਅਸੀਂ ਸਟੂਡੈਂਟਸ ਨੂੰ ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰਨੇ ਇਹਨਾਂ ਨਾਲ ਖੜੇ ਹੋਵਾਂਗੇ ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤਾ ਸੀ ਸੰਘਰਸ਼ ਸ਼ੁਰੂ ਕੀਤਾ ਸੀ ਮੈਂ ਆਪ ਇੱਥੇ ਆਇਆ ਸੀ ਮੈਂ ਇਹਨਾਂ ਦੇ ਹੱਕ ਵਿੱਚ ਪਹਿਲੀ ਨਵੰਬਰ ਨੂੰ ਟਵੀਟ ਵੀ ਕੀਤਾ ਤਰਨਤਾਰ ਦੀਆਂ ਇਲੈਕਸ਼ਨਸ ਕਾਰਨ ਮਜਬੂਰੀ ਬਣੀ ਪਰਸਲੀ ਨਹੀਂ ਆ ਸਕਿਆ ਬਟ ਬਹੁਤ ਸਾਰੇ ਸਾਡੇ ਪਾਰਟੀ ਦੇ ਲੀਡਰਸ ਇੱਥੇ ਹਾਜ਼ਰੀ ਭਰ ਗਏ ਸੋ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਕਿਉਂਕਿ ਅੱਜ ਲਾਸਟ ਡੇ ਹੈ 5 ਵਜੇ ਤੋਂ ਬਾਅਦ ਕੰਪੇਨਿੰਗ ਹੋ ਰਹੀ ਸਰ ਵੀ ਸੋ ਮੈਂ ਆ ਆ ਕੇ ਇੱਥੇ ਹਾਜ਼ਰੀ ਪਾਈ ਹੈ ਤੇ ਕੱਲ ਵੀ ਸਾਡੇ ਰਿਪਰੈਜ਼ੈਂਟੇਟਿਵਜ਼ ਆਣਗੇ ਇਹਨਾਂ ਦੀ ਹਰ ਲੜਾਈ ਦੇ ਵਿੱਚ ਅਖੀਰ ਤੱਕ ਅਸੀਂ ਸਾਥ ਦੇਵਾਂਗੇ ਬਹੁਤ ਬਹੁਤ ਬਾਜਬਸਾਬ ਬਾਜਬਸਾਬ ਅਮਰੀਦ ਸਿੰਘ ਰਾਜਾ ਵੜਿੰਗ ਫੋਰਮ ਵੱਲੋਂ ਗੈਂਗਸਟਰ ਨੂੰ ਲੈ ਕੇ ਜੋ ਕਿਹਾ ਗਿਆ ਸੀ ਉਸ ਨੂੰ ਲੈ ਕੇ ਇੱਕ ਹੋਰ ਤਾਂ ਬਹੁਤ ਹੀ ਲੋੜੀ ਤਾਂ ਕਹੀ ਹੈ ਜੀ ਸਿਕਿਉਰਟੀ ਤੋਂ ਬਿਨਾਂ ਤੁਸੀਂ ਸਟਾਰਟ ਕਿਤੇ ਦੇਖੋ ਉਹਨੂੰ ਦੱਸਾਂਗੇ ਮੇਰੀ ਬੇਨਤੀ ਸੁਣ ਲਓ ਅੱਜ ਦਾ ਅਜੰਡਾ ਆਰ ਓਨਲੀ ਸਟੂਡੈਂਟਸ ਆਫ ਪੰਜਾਬ ਯੂਨੀਵਰਸਿਟੀ ਦੇ ਅਜੰਡੇ ਤੇ ਮੈਂ ਆਇਆ ਬਾਕੀ ਚੀਜ਼ਾਂ ਤਰਨ ਤਰ ਗੱਲ ਕਰ only i want to confine myself only to this agitation of the punjab ਬਾਜਵਾ ਸਾਹਿਬ ਪਰ ਪਾਬੰਦੀ ਵੀ ਲਗਾਈ ਗਈ ਹੈ ਕਹਿੰਦੇ ਬਾਹਰੀ ਵਿਅਕਤੀ ਨੂੰ ਅਸੀਂ ਐਂਟਰ ਨਹੀਂ ਹੋਣ ਦਵਾਂਗੇ ਗੱਡੀ ਤੇ ਸਟicker ਚਾਹੀਦਾ ਪਛਾਣ ਪੱਤਰ ਚਾਹੀਦਾ ਕੋਈ ਤਾਂ ਮੈਂ ਤੁਹਾਨੂੰ ਕਹਿ ਰਿਹਾ ਮੈਂ ਰਿਕੁਐਸਟ ਕਰਾਂਗਾ ਜੀ ਇਹ ਅਨਫੋਰਚਨੇਟ ਹੈ ਜਦੋਂ ਬੰਦੇ ਇਹੋ ਜੀਆਂ ਪਾਬੰਦੀਆਂ ਲਵਾਉਂਦੇ ਨੇ ਉਹਦਾ ਮਤਲਬ ਹੈ ਕਿ ਉਹ ਇਹ ਕਨਸੀਡ ਕਰ ਰਹੇ ਨੇ ਇਹ ਕਨਸੀਡ ਕਰ ਰਹੇ ਨੇ ਕਿ ਲੋਕ ਇਸ ਐਜੀਟੇਸ਼ਨ ਨੂੰ ਸਪੋਰਟ ਕਰਨ ਕਿੰਨਾ ਚਿਰ ਰੋਕ ਲੋਗੇ ਤੁਸੀਂ ਗੇਟਵੇ ਚ ਐਂਟਰ ਨਹੀਂ ਕਰਦੇ ਤਾਂ ਗੇਟ ਦੇ ਬਾਹਰ ਕਿੱਸਾ ਰੋਕ ਲੋਗੇ ਸਰਚ ਕਿੱਸਾ ਰੋਕ ਲੋਗੇ ਸਾਰੇ ਸੂਬੇ ਚ ਕਿੱਸਾ ਰੋਕ ਲੋਗੇ ਇਹ ਜਿੰਨੀਆਂ ਵੀ ਭਾਜਪਾ ਦੀਆਂ ਪਾਲਿਸੀਆਂ ਤੇ ਆਰਐਸਐਸ ਦੀਆਂ ਇਹ ਪੰਜਾਬ ਵਿੱਚ ਕਾਮਯਾਬ ਨਹੀਂ ਹੋਊਗਾ ਪੁੱਤ ਐਂਟੀ ਪੰਜਾਬ ਪਾਲਿਸੀਆਂ ਦੇ ਵਿੱਚ ਇਹ ਪੰਜਾਬ ਚ ਅਸੀਂ ਇਹਨਾਂ ਨੂੰ ਐਂਟਰ ਨਹੀਂ ਹੋਣ ਦਵਾਂਗੇ ਠੀਕ ਹੈ ਕਈ ਵਾਰ ਲੋਕਾਂ ਨੂੰ ਤਿਆਰ ਕਰਨ ਵਾਸਤੇ ਥੋੜਾ ਜਿਹਾ ਟਾਈਮ ਲੱਗਦਾ ਐਂਡ ਹੁਣ ਸਹੀ ਮੈਣੇ ਦੇ ਵਿੱਚ ਲੋਕਾਂ ਦੇ ਦਿਲੋਂ ਦਿਮਾਗ ਚ ਗੱਲ ਛਾ ਗਈ ਹੈ ਕਿ ਸੀਰੀਅਸਲੀ ਇਹ ਪੰਜਾਬ ਨੂੰ ਇਨਡਾਇਰੈਕਟ ਢੰਗ ਨਾਲ ਕਬਜ਼ਾ ਹੋਣਾ ਚਾਹੁੰਦੇ ਪੰਜਾਬ। ਪੰਜਾਬ ਦੀ ਪੋਲਿਟਿਕਸ ਤੇ ਵੀ ਕਬਜ਼ਾ ਹੋਣਾ ਚਾਹੁੰਦੇ ਨੇ। ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਸਾਡੀ ਰਿਚ ਹਿਸਟਰੀ ਜਿਹੜੀ ਹੈ ਆ ਸੈਕੂਲਰਿਜ਼ਮ ਦੀ, ਨੈਸ਼ਨਲ ਨੈਸ਼ਨਲਿਜ਼ਮ ਦੀ ਉਹਨੂੰ ਭੰਗ ਕਰਕੇ ਇਹ ਆਪਣਾ ਬੀਬ ਹੋਣਾ ਚਾਹੁੰਦੇ ਨੇ। ਜਿਹੜਾ ਖਤਰੇ ਤੋਂ ਬਾਜਬਾ ਜੀ ਕੱਲ ਕਾਲ ਦਿੱਤੀ ਗਈ ਸਟੂਡੈਂਟਸ ਵੱਲੋਂ ਕੱਲ ਤੁਸੀਂ ਕੋਈ ਰਿਪਰੈਜ਼ੈਂਟੇਟ ਭੇਜੂਗਾ। ਤੁਸੀਂ ਵੀ ਪਹੁੰਚੂਗਾ ਕਰ ਇੱਥੇ। ਨਹੀਂ ਮੇਰੇ ਕੋ ਨਹੀਂ ਆਇਆ ਜਾਣ। ਬਟ ਮੇਰੇ ਸਾਥੀ ਜ਼ਰੂਰ ਜਿਹੜਾ ਸਾਡੇ ਸਾਥੀ ਜੀ ਬੜਿੰਗ ਸਾਹਿਬ ਵੱਲੋਂ ਬੱਚਿਆਂ ਦੇ ਨਾਲ ਮਜ਼ਾਕ ਕੀਤਾ ਗਿਆ ਉੱਥੇ ਵੀ ਇੱਕ ਮੈਂ ਤੁਹਾਨੂੰ ਆਸੀ ਕਿਸ ਮੁੱਦੇ ਤੇ ਆਪਕ ਕਿੰਨੇ ਦਿਨ ਜਿੱਦਰੋਂ ਤੁਸੀਂ